ਸਾਡੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਜੀ, ਸਾਡੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਇੰਚਾਰਜ ਚੇਅਰਮੈਨ ਮਨਜੋਤ ਸਿੰਘ ਗਿਰਕ ਜੀ ਔਰ ਮੇਰੇ ਵੱਡੇ ਭਰਾ ਵੀ ਨੇ, ਸਾਡੇ ਗੁਰਪਾਲ ਸਿੰਘ ਜੀ, ਜੋ ਢੰਡਾਰੀ ਸੇਵਾ ਕਰ ਰਹੇ ਨੇ, ਮਨਿੰਦਰ ਭੋਲਾ ਜੀ ਔਰ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ। ਸੋ ਤੁਸੀਂ ਸਾਰੇ ਸਾਡੇ ਸਤਿਕਾਰਯੋਗ ਹੋ। ਸੋ ਆਪਾਂ ਦੋ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਮਾਤਾ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਕੱਠ ਆ, ਇਹ ਦਰਸਾਉਂਦਾ ਕਿ ਜਿਹੜੀ ਵੀ ਵੋਟ ਆ, ਉਹ ਝਾੜੂ ਦੀ ਆ, ਕਿਉਂਕਿ ਹੋਰ ਕੋਈ ਵੀ ਕਿਸੇ ਦਾ ਇਕੱਠ ਨਹੀਂ ਹੋ ਰਿਹਾ, ਕਿਸੇ ਦੀ ਗੱਲਬਾਤ ਨਹੀਂ, ਨਾ ਹੀ ਕੋਈ ਵੀ ਐਮਪੀ ਅਜੇ ਤੱਕ ਕਿਸੇ ਨੂੰ ਮਿਲਣ ਆਇਆ ਤੇ ਨਾ ਹੀ ਪਹਿਲੋਂ ਕਦੀ ਵੀ ਨਹੀਂ ਆਇਆ ਸੀਗਾ। ਨਾ ਉਹ ਜਿੱਤਣ ਤੋਂ ਪਹਿਲੋਂ ਆਏ ਸੀ, ਨਾ ਜਿੱਤਣ ਤੋਂ ਬਾਅਦ ਆਏ ਸੀਗੇ। ਜੇ ਕਿਸੇ ਨੂੰ ਸਵਾਲ ਵੀ ਕਰੋ, ਹਾਂ ਜੀ ਤੁਸੀਂ ਏਰੀਏ 'ਚ ਨਹੀਂ ਆਉਂਦੇ, ਅਗਲੇ ਕਹਿੰਦੇ ਅਸੀਂ ਕਿਹੜਾ ਵੋਟ ਮੰਗਣ ਗਏ ਸੀ। ਅੱਜ ਦੇ ਜਿਹੜੇ ਸਾਡੇ ਗੁਰਪ੍ਰੀਤ ਜੇਪੀ ਜੀ ਨੇ, ਪਬਲਿਕ ਦੇ ਵਿੱਚ ਵਿਚਰ ਰਹੇ ਨੇ। ਇਹ ਢੰਡਾਰੀ ਦੇ ਵਿੱਚ ਇਹਨਾਂ ਦਾ ਛੇਵਾਂ ਸੱਤਵਾਂ ਗੇੜਾ ਹੈਗਾ ਅੱਜ। ਅੱਜ ਢੰਡਾਰੀ ਜੀ ਵਿਚਰ ਰਹੇ ਨੇ ਤੇ ਸਾਨੂੰ ਬਹੁਤ ਉਮੀਦ ਹੈ ਇਹਨਾਂ ਤੋਂ ਕਿ ਜਿੱਤਣ ਤੋਂ ਬਾਅਦ ਵੀ ਸਾਡੇ ਕੋਲ ਇਦਾਂ ਹੀ ਸਾਡੇ ਨਾਲ ਵਿਚਰਦੇ ਰਹਿਣਗੇ, ਜਿਵੇਂ ਕਿ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਪਹਿਲੋਂ ਵੀ ਸਾਡੇ ਨਾਲ ਐਵੇਂ ਵਿਚਰਦੇ ਸੀ, ਅੱਜ ਵੀ ਸਾਡੇ ਵਿੱਚ ਇਦਾਂ ਹੀ ਬੈਠਦੇ ਨੇ, ਇਦਾਂ ਹੀ ਆਉਂਦੇ ਨੇ, ਸਾਡੀ ਗੱਲਬਾਤ ਸੁਣਦੇ ਆ, ਸਾਡੇ ਏਰੀਏ ਦੇ ਕੰਮ ਕਰਦੇ ਨੇ। ਮੈਂ ਬਹੁਤ ਹੀ ਖੁਸ਼ ਹਾਂ ਆਮ ਪਾਰਟੀ ਤੋਂ, ਕਿਉਂਕਿ ਆਮ ਆਦਮੀ ਪਾਰਟੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਸਾਡੇ ਵਾਰਡ ਨੂੰ ਸਭ ਤੋਂ ਵੱਧ ਪੈਸੇ ਵੀ ਦਿੱਤੇ ਨੇ, ਸਾਡੇ ਵਾਰਡ ਦਾ ਸਭ ਤੋਂ ਵੱਧ ਕੰਮ ਕਰਾਇਆ ਇਹਨਾਂ ਨੇ। ਬਹੁਤ ਬਹੁਤ ਧੰਨਵਾਦੀ ਹਾਂ ਮੈਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਸੀਐਮ ਸਾਹਿਬ ਦਾ, ਕਿ ਜਿਨ੍ਹਾਂ ਨੇ ਸਾਡੇ ਇੱਕ ਨਰਕ ਭਰੀ ਜ਼ਿੰਦਗੀ ਸੀ ਸਾਡੇ ਇਲਾਕੇ ਦੀ, ਇਹਨਾਂ ਨੇ ਬੜੀ ਬਹੁਤ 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 ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ ਔਰ ਸਾਡੇ ਕੰਮ ਕੀਤੇ। ਬਹੁਤ ਬਹੁਤ ਧੰਨਵਾਦ ਜੀ।
ਬੋਲੋ ਮਾਲਿਕ, ਗੁਰਪ੍ਰੀਤ ਸਿੰਘ ਜੇਪੀ, ਗੁਰਪ੍ਰੀਤ ਸਿੰਘ ਜੇਪੀ, ਗੁਰਪ੍ਰੀਤ ਸਿੰਘ ਜੇਪੀ।
लाला जी को आ गया आपने तो मुझे रास्ता बनाया। आपका इतना प्यार है कि पूरी ग्राउंड, पूरा प्लाट भर दिया आपने। आपका बहुत बहुत धन्यवाद। गुड्डू मेहरा जी, गुरपाल सिंह जी, तो आप सभी का बहुत बहुत प्यार। तो आपने एक ईमानदार सरकार बनाई, मुख्यमंत्री सरदार भगवंत सिंह मान की सरकार बनाई, ऐसा मुख्यमंत्री बनाया जो जो हमारे एमएलए हरदीप मुंडियां साहब, हमारे लोकसभा के इंचार्ज ਨਵਜੋਤ ਜਰਗ ਸਾਹਿਬ, ਸਾਡੇ ਗੁਰਪਾਲ ਜੀ, ਸਾਡੇ ਗੁੱਡੂ ਜੀ, ਪਿੰਕੀ ਜੀ, हमारी जो आम आदमी पार्टी की लीडरशिप है,
हमारे एमएलए, हरदीप मुंडियां साहब, हमारे ਨਵਜੋਤ ਜਰਗ ਸਾਹਿਬ, ਸਾਡੇ ਗੁਰਪਾਲ ਜੀ, ਸਾਡੇ ਗੁੱਡੂ ਜੀ, ਪਿੰਕੀ ਜੀ, हमारी जो हमारे जो
हमारे जो वॉलंटियर
ढंडारी के
ढंडारी
ਨਗਰ ਨਿਵਾਸੀਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਨਿਵਾਸੀਓ, ਤੁਹਾਡੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਐਮਐਲਏ ਸਾਹਿਬ ਦੇ ਮਾੜੇ ਜਿਹੇ ਸੱਦੇ ਤੇ ਤੁਸੀਂ ਇੰਨਾ ਇਕੱਠ ਕਰ ਲੈਂਦੇ ਹੋ। ਐਮਐਲਏ ਸਾਹਿਬ ਨੂੰ ਤੁਸੀਂ ਇੰਨਾ ਪਿਆਰ ਕਰਦੇ ਜੇ, ਆਮ ਪਾਰਟੀ ਨੂੰ ਤੁਸੀਂ ਇੰਨਾ ਪਿਆਰ ਕਰਦੇ ਜੇ, ਕਿਉਂਕਿ ਮੈਂ ਵੀ ਆਮ ਪਾਰਟੀ ਦਾ ਰਿਣੀ ਆ, ਕਿਉਂਕਿ ਜਦੋਂ ਵੀ ਐਮਐਲਏ ਸਾਹਿਬ ਨੂੰ ਕਿਸੇ ਵੀ ਗੱਲ ਵਾਸਤੇ ਕਹੀਦਾ ਸੀ ਕਿ ਐਮਐਲਏ ਸਾਹਿਬ, ਸਾਡੇ ਸੀਵਰੇਜ ਦਾ ਬੜਾ ਮਾੜਾ ਹਾਲ ਆ, ਸਾਡੀਆਂ ਸੜਕਾਂ ਦਾ ਬੜਾ ਮਾੜਾ ਹਾਲ ਆ, ਐਮਐਲਏ ਸਾਹਿਬ ਨੇ ਜਗ੍ਹਾ ਜਗ੍ਹਾ ਸਾਡਾ ਸਾਥ ਦਿੱਤਾ। ਅੱਜ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਜਿੱਦਾਂ ਵੀ ਸਾਡੀਆਂ ਸੜਕਾਂ ਬਣਦੀਆਂ ਜਾ ਰਹੀਆਂ ਵਾ, ਜਿਹੜੀਆਂ ਸੜਕਾਂ
ਤੁਸੀਂ ਸਾਰੇ
ਤੁਸੀਂ ਸਾਰੇ ਜਿੰਦਾਬਾਦ, ਗੁਰਪਾਲ ਜਿੰਦਾਬਾਦ। ਬਹੁਤ ਧੰਨਵਾਦ।
ਆਮ ਆਦਮੀ ਪਾਰਟੀ
ਜਿੰਦਾਬਾਦ। ਝਾੜੂ ਜਿੰਦਾਬਾਦ, ਝਾੜੂ।
ਝਾੜੂ ਜਿੰਦਾਬਾਦ।
ਮਾਰ ਬੋਹਰੀਆ ਤਾਨ ਕੇ, ਮਾਰ ਬੋਹਰੀਆ ਤਾਨ ਕੇ, ਮਾਰ।